ਮਹੀਨਾ ਪਹਿਲਾਂ ਵਿਆਹੇ ਨੌਜਵਾਨ ਨੇ ਕੀਤੀ ਖੁਦਕੁਸ਼ੀ, ਜਾਂਦੇ ਜਾਂਦੇ ਵੀਡੀਓ ਬਣਾ ਕੇ ਦੱਸੀ ਸਾਰੀ ਗੱਲ, ਪਰਿਵਾਰ ਵਾਲਿਆਂ ਨੇ ਕੀਤੀ ਇਨਸਾਫ ਦੀ ਮੰਗ। ਤਾਂ ਖਬਰ ਮੋਗਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਜ਼ਹਿਰੀਲੀ ਵਸਤੂ ਖਾ ਕੇ ਖੁਦਕੁਸ਼ੀ ਕਰ ਲਈ ਗਈ ਤੇ ਉਸ ਤੋਂ ਪਹਿਲਾਂ ਉਸ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਉਸਨੇ ਜਿਨ੍ਹਾਂ ਦੇ ਪ੍ਰੈਸ਼ਰ ਦੇ ਵਿੱਚ ਆ ਕੇ, ਜਿਨ੍ਹਾਂ ਤੋਂ ਤੰਗ ਹੋ ਕੇ ਉਸਨੇ ਖੁਦਕੁਸ਼ੀ ਕੀਤੀ ਹੈ, ਉਸ ਦੇ ਬਾਰੇ ਜ਼ਿਕਰ ਕੀਤਾ ਹੈ। ਤਾਂ ਦੱਸ ਦਈਏ ਕਿ 22 ਸਾਲਾ ਨੌਜਵਾਨ ਨੇ ਜ਼ਹਿਰੀਲੀ ਵਸਤੂ ਨਿਗਲ ਕੇ ਖੁਦਕੁਸ਼ੀ ਕਰ ਲਈ ਹੈ। ਮਹੀਨਾ ਪਹਿਲਾਂ ਉਸ ਨੌਜਵਾਨ ਦਾ ਵਿਆਹ ਹੋਇਆ ਸੀ ਤੇ ਇਸ ਦੌਰਾਨ ਪਰਿਵਾਰਕ ਮੈਂਬਰ ਨੇ ਜਿਹੜੇ ਰੋਂਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਜਿਨ੍ਹਾਂ ਮੁਲਜ਼ਮਾਂ ਦੇ ਨਾਂ ਉਸ ਨੌਜਵਾਨ ਦੇ ਵੱਲੋਂ ਲਏ ਗਏ ਨੇ, ਉਹਨਾਂ ਮੁਲਜ਼ਮਾਂ ਦੇ ਖਿਲਾਫ ਕਾਰਵਾਈ ਦੀ ਮੰਗ ਹੈ ਜਿਹੜੀ ਉਹ ਪਰਿਵਾਰ ਵਾਲਿਆਂ ਤੋਂ ਕੀਤੀ ਜਾ ਰਹੀ ਹੈ। ਤੇ ਹਜੇ ਸੱਜਰੀ ਵਿਆਹੀ ਦਾ ਚੂੜਾ ਹਜੇ ਨਵਾਂ ਨਵਾਂ ਸੀ ਤੇ ਮਹਿੰਦੀ ਸੀ ਜਿਹੜੀ ਹੱਥਾਂ ਦੀ ਉਹ ਨਹੀਂ ਸੀ ਲੱਥੀ ਤੇ ਜਿਸ ਦੌਰਾਨ ਉਸਦੇ ਪਤੀ ਦੀ ਜਾਨ ਚਲੀ ਜਾਂਦੀ ਹੈ, ਉਸਦੀ ਕੀ ਹਾਲਤ ਹੋਵੇਗੀ, ਤਸਵੀਰਾਂ ਬੇਹੱਦ ਹੀ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਤਾਂ ਇਸ ਦੌਰਾਨ ਪਰਿਵਾਰਕ ਮੈਂਬਰ ਧਰਨੇ ਤੇ ਬੈਠ ਗਏ ਨੇ ਤੇ ਇਨਸਾਫ ਦੀ ਮੰਗ ਕਰ ਰਹੇ ਨੇ।
ਗੁਰਮੀਤ।
ਤੇ ਕੀ ਹੋਇਆ ਤੁਹਾਡੇ ਘਰ ਵਾਲੇ ਨੂੰ?
ਉਹਨੇ MC ਇੱਕ ਬੂਟਾ, ਉਹ ਉਹਨੂੰ ਧਮਕੀਆਂ ਦਿੰਦਾ ਸੀ। ਇੱਕ ਜੱਸ ਆ ਪੁਲਿਸ ਵਾਲਾ, ਉਹ ਧਮਕੀਆਂ ਦਿੰਦਾ। ਉਹ ਘੇਰ ਕੇ ਤੇ ਉਹਦੀ ਕਰਕੇ ਸੁਸਾਈਡ ਕੀਤਾ ਗਿਆ ਵਾ ਉਹਦੇ ਦਵਿੰਦਰ ਨੇ।
ਇਸ ਗੱਲੋਂ ਧਮਕੀਆਂ ਦਿੰਦੇ?
ਉਹ ਕਿਸੇ ਦਾ ਮੋਟਰਸਾਈਕਲ ਸੀ, ਉਹਦਾ ਨਾਂ ਲੈਂਦਾ ਸੀਗਾ ਕਿ ਤੂੰ ਪੈਸੇ ਦੇ, ਕਿ ਅੱਧੇ ਅੱਧੇ ਆਪਾਂ ਕਰਾਂਗੇ ਤੇ ਨਹੀਂ ਤਾਂ ਤੈਨੂੰ ਕਿਸੇ ਪਰਚੇ 'ਚ ਕਤਲ ਦੇ ਵਿੱਚ ਫਸਾਇਆ ਜਾਊਗਾ।
ਉਹ ਕੀ ਕਹਿੰਦਾ ਸੀ ਮੋਟਰਸਾਈਕਲ ਤੇ?
ਮੋਟਰਸਾਈਕਲ ਕਿਸੇ ਹੋਰ ਦਾ ਸੀਗਾ ਤੇ ਇਹਨੂੰ ਕਹਿੰਦਾ ਕਿ ਤੂੰ ਨਜਾਇਜ਼ ਕਰਦਾ ਸੀਗਾ ਕਿ ਤੂੰ ਦੇ।
ਕੀ ਹੋਇਆ ਕੀ ਫਿਰ?
ਪੈਸੇ ਤੇ ਉਹਨੇ ਹੁਣ ਉਹ ਕਰ ਲਿਆ, ਸੁਸਾਈਡ ਕਰ ਲਿਆ।
ਖਾਧਾ ਸੀਗਾ?
ਹਾਂਜੀ, ਫੋਨ ਵੀ ਲਾਉਂਦਾ ਸੀਗਾ, ਕੱਲ੍ਹ ਵੀ ਫੋਨ ਲਾਉਂਦਾ ਪਿਆ ਸੀ, 6-7 ਮਿਸ ਕਾਲ ਫੋਨ ਲਾਇਆ ਸੀਗਾ।
ਦਵਿੰਦਰ ਨੇ ਕੀ ਖਾਧਾ ਵਾ?
ਦਵਿੰਦਰ ਨੇ ਕੁਛ ਖਾ ਲਿਆ, ਪਤਾ ਨਹੀਂ ਪਰ ਸਾਨੂੰ ਕੀ ਕਹਿ, ਕੋਈ ਗੋਲੀ ਲੱਗਦੀ।
ਕੀ ਮੰਗ ਕੀ ਕਰਦੇ ਹੋ?
ਇਨਸਾਫ।
ਇੱਕ ਨਾ ਦਵਿੰਦਰ ਸਿੰਘ ਨਾਂ ਦਾ ਲੜਕਾ ਸੀਗਾ, ਜਿਹੜਾ ਇਹਦੇ ਵਿੱਚ ਸੀਗਾ ਜਿਹੜਾ MC ਬੂਟਾ ਸਿੰਘ, ਜਿਹੜਾ ਇਹਨਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀਗਾ ਵੀ ਕੋਈ ਇਹਨਾਂ ਦਾ ਕੋਈ ਮੋਟਰਸਾਈਕਲ ਬਦਲੇ ਕੋਈ ਪੈਸਿਆਂ ਦਾ ਲੈਣ ਦੇਣ ਦਾ ਸੀਗਾ ਵੀ ਤੈਨੂੰ ਮੁਕੱਦਮੇ 'ਚ ਅਸੀਂ ਫਸਾ ਦਿਆਂਗੇ, ਤੇ 11,000 ਰੁਪਏ ਦੀ ਮੰਗ ਕਰ ਰਿਹਾ ਸੀਗਾ। ਉਸ ਤੋਂ ਬਾਅਦ ਇਸੇ ਗੱਲ 'ਚ ਉਹਨੂੰ ਜ਼ਿਆਦਾ ਟੌਰਚਰ ਕਰਨ ਤੇ ਉਹਨੇ ਜਿਹੜੀ ਆਪਣੀ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਤੇ ਇਹਦੇ ਫਾਦਰ ਦੇ ਬਿਆਨਾਂ ਤੇ ਅਸੀਂ ਜਿਹੜਾ ਕੇਸ ਰਜਿਸਟਰ ਕਰ ਲਿਆ ਤੇ ਇਹ ਜਿਹੜੀ ਇਹਨਾਂ ਦੀ ਗ੍ਰਿਫਤਾਰੀ ਲਈ ਵੀ ਰੇਡ ਕੀਤੇ ਜਾ ਰਹੇ ਆ ਤੇ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤੇ ਜਾਣ।
ਬੂਟਾ ਸਿੰਘ ਕੌਣ ਹੈ?
ਬੂਟਾ ਸਿੰਘ ਵਾਰਡ ਨੰਬਰ 32 ਦੇ MC ਹੈਗਾ।
ਤੇ ਹੋਰ ਵੀ ਇਨਵੋਲਵਮੈਂਟ ਹੈ?
ਨਹੀਂ, ਉਹਦੇ 'ਚ ਇੱਕ ਜੱਸੀ ਨਾਂ ਹੈਗਾ, ਉਹਦੇ 'ਚ ਉਹ ਸਾਰਾ ਕਰ ਰਹੇ ਆ, ਉਹਦੇ ਚੈੱਕ ਕਰ ਰਹੇ ਆ ਉਹਦੇ।
ਮਾਮਲਾ ਵਿੱਚ
ਹਾਂ, ਮਾਮਲਾ ਦਰਜ ਹੋ ਗਿਆ ਤੇ ਰੇਡ ਹੋ ਰਹੇ ਆ, ਦੋਸ਼ੀ ਭੱਜੇ ਹੋਏ ਆ, ਜਲਦੀ ਗ੍ਰਿਫਤਾਰ ਕੀਤੇ ਜਾਣ।
Chardikla Time TV ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਰਿਪੋਰਟ।